ਜਾਂ ਬੰਦ ਕਰ ਲਓ।
ਸੋਸ਼ਲ ਮੀਡੀਆ ਤੇ ਐਕਟਿਵ ਰਫ਼ਤਾਰ ਰਾਏ ਨੂੰ ਕਿਸਾਨੀ ਸਟੇਜ ਤੋਂ ਥੱਲੇ ਉਤਾਰ ਦਿੱਤਾ ਗਿਆ ਹੈ। ਜੀ ਹਾਂ, ਰਫ਼ਤਾਰ ਰਾਏ ਸਟੇਜ ਤੇ ਭਾਸ਼ਣ ਦੇਣ ਲੱਗੇ ਸੀ ਤਾਂ ਸਟੇਜ ਦੇ ਨੀਚੇ ਖੜੇ ਲੋਕਾਂ ਨੇ ਰੌਲਾ ਪਾ ਦਿੱਤਾ ਅਤੇ ਉਸ ਨੂੰ ਭਾਸ਼ਣ ਦੇਣ ਤੋਂ ਰੋਕ ਦਿੱਤਾ ਗਿਆ, ਜਿਸ ਤੋਂ ਬਾਅਦ ਰਫ਼ਤਾਰ ਰਾਏ ਨੂੰ ਸਟੇਜ ਤੋਂ ਥੱਲੇ ਉਤਾਰ ਦਿੱਤਾ ਗਿਆ।
ਬਾਪੂ, ਸਾਰੇ ਰਲ ਕੇ ਆਪਾਂ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਹੀ ਸਾਂਝੀਆਂ ਕਰਨੀਆਂ ਨੇ। ਪਹਿਲੀ ਗੱਲ ਤੁਹਾਡੇ ਨਾਲ ਇਹ ਸਾਂਝੀ ਕਰਨੀ ਆ, ਗੋਦੀ ਮੀਡੀਆ ਬੜਾ ਰੌਲਾ ਪਾ ਰਿਹਾ। ਕੁਝ ਕੁ ਚੰਦ ਕੁ ਲੋਕ ਨੇ ਜੋ ਬੜਾ ਰੌਲਾ ਪਾ ਰਹੇ ਆ, ਕਿਸਾਨਾਂ ਦੇ ਖਿਲਾਫ ਵੀਡੀਓ ਪਾਉਂਦੇ ਆ, ਇਸ ਅੰਦੋਲਨ ਦੇ ਖਿਲਾਫ ਜਿਹੜੇ ਪੋਸਟਾਂ ਪਾਉਂਦੇ ਆ ਕਿ ਕਿਸਾਨ ਕਿਉਂ ਐਮਐਸਪੀ ਦੀ ਖਾਤਰ ਇੱਥੇ ਅੰਦੋਲਨ ਕਰ ਰਹੇ ਆ। ਉਹਨਾਂ ਦੇ ਮੈਂ ਸਾਰੇ ਸਵਾਲਾਂ ਦੇ ਜਵਾਬ ਦੇਣ ਲੱਗਿਆ। ਮੈਨੂੰ ਤੁਸੀਂ ਤਿੰਨ ਸਵਾਲਾਂ ਦਾ ਜਵਾਬ ਦੇ ਦਿਓ। ਪਾਣੀ ਦੀ ਬੋਤਲ 20 ਰੁਪਏ ਦੀ ਵਿਕਦੀ ਆ, 40 ਰੁਪਏ ਦੀ ਵਿਕਦੀ ਆ, ਕਿਸੇ ਨੂੰ ਕੋਈ ਦਿੱਕਤ ਨਹੀਂ। 50 ਗ੍ਰਾਮ ਆਲੂ ਤੋਂ ਬਣਿਆ ਚਿਪਸ ਦਾ ਪੈਕਟ 50 ਰੁਪਏ ਦਾ ਵਿਕਦਾ, 40 ਰੁਪਏ ਦਾ ਵਿਕਦਾ। ਜਾਂ ਬੰਦ ਕਰ ਲਓ।
ਦਰਅਸਲ ਇਹ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨੇ, ਜਿੱਥੇ ਕਿ ਦਾਅਵਾ ਕੀਤਾ ਜਾ ਰਿਹਾ ਹੈ ਕਿ ਰਫ਼ਤਾਰ ਰਾਏ ਨੂੰ ਕਿਸਾਨੀ ਸਟੇਜ ਤੇ ਭਾਸ਼ਣ ਦੇਣ ਤੋਂ ਰੋਕ ਦਿੱਤਾ ਗਿਆ ਹੈ ਅਤੇ ਲੋਕਾਂ ਨੇ ਉਸ ਨੂੰ ਥੱਲੇ ਉਤਾਰ ਦਿੱਤਾ। ਰਫ਼ਤਾਰ ਰਾਏ ਨੇ ਸ਼ੰਭੂ ਬਾਰਡਰ ਤੇ ਲੱਗੀ ਸਟੇਜ ਤੇ ਭਾਸ਼ਣ ਦੇਣ ਦੀ ਸ਼ੁਰੂਆਤ ਕੀਤੀ ਤਾਂ ਲੋਕਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਹਾਲੇ ਕਰੀਬ 1.5 ਮਿੰਟ ਹੀ ਬੀਤਿਆ ਸੀ ਕਿ ਰਫ਼ਤਾਰ ਰਾਏ ਨੂੰ ਸਟੇਜ ਤੋਂ ਆਪਣਾ ਭਾਸ਼ਣ ਰੋਕਣਾ ਪਿਆ ਅਤੇ ਲੋਕਾਂ ਦੇ ਵਿਰੋਧ ਦੇ ਚੱਲਦਿਆਂ ਭਾਨਾ ਸਿੱਧੂ ਨੇ ਉਸ ਤੋਂ ਮਾਈਕ ਲੈ ਲਿਆ। ਹਾਲਾਂਕਿ ਇਹ ਵਿਰੋਧ ਕਿਉਂ ਕੀਤਾ ਗਿਆ ਅਤੇ ਰਫ਼ਤਾਰ ਰਾਏ ਨੂੰ ਕਿਸਾਨੀ ਸਟੇਜ ਤੋਂ ਥੱਲੇ ਕਿਉਂ ਉਤਾਰਿਆ ਗਿਆ, ਇਸ ਦਾ ਪਤਾ ਨਹੀਂ ਲੱਗ ਸਕਿਆ। ਪਰ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਅਫਵਾਹਾਂ ਉੱਡ ਰਹੀਆਂ ਨੇ, ਜਿਸ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ 21 ਫਰਵਰੀ ਅਤੇ 13 ਫਰਵਰੀ ਨੂੰ ਵਰ੍ਹਦੇ ਗੋਲਿਆਂ ਵਿੱਚ ਰਫ਼ਤਾਰ ਰਾਏ ਵਰਗੇ ਕਈ ਸੋਸ਼ਲ ਮੀਡੀਆ ਸਟਾਰ ਕਿਸਾਨਾਂ ਤੋਂ ਪਿੱਛੇ ਰਹੇ, ਜਿਸ ਕਾਰਨ ਹੁਣ ਕਿਸਾਨਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਹਾਲਾਂਕਿ ਇਸ ਬਾਰੇ ਰਫ਼ਤਾਰ ਰਾਏ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਅਤੇ ਉਹਨਾਂ ਦੇ ਬਿਆਨ ਤੋਂ ਬਾਅਦ ਹੀ ਇਸ ਪੂਰੇ ਮਾਮਲੇ ਦੀ ਪੁਸ਼ਟੀ ਹੋ ਸਕੇਗੀ। ਪਰ ਫਿਲਹਾਲ ਲਈ ਸੋਸ਼ਲ ਮੀਡੀਆ ਤੇ ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਕਿਸਾਨੀ ਸਟੇਜ ਤੋਂ ਭਾਸ਼ਣ ਦੇਣ ਸਮੇਂ ਸ਼ੰਭੂ ਬਾਰਡਰ ਉੱਪਰ ਰਫ਼ਤਾਰ ਰਾਏ ਨੂੰ ਸਟੇਜ ਤੋਂ ਥੱਲੇ ਉਤਾਰ ਦਿੱਤਾ ਗਿਆ। Bureau report, Central Punjab TV.